ਤਾਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੀ ਆਪਣੀ ਜਿੱਤ ਹੋਈ ਆ ਆਪਣੇ ਬੇਟੀਆਂ ਦੀ, ਔਰ ਇਹ ਬਹੁਤ ਹੀ ਮਤਲਬ ਖੁਸ਼ੀ ਦਾ ਪਲ ਹੈਗਾ, ਜਿਹੜਾ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਕਿਉਂਕਿ ਅਸੀਂ ਤਾਂ ਉੱਥੇ ਲਾਈਵ ਮੈਚ ਦੇਖਿਆ ਹੈਗਾ। ਔਰ ਬੰਬੇ ਦੇ ਵਿੱਚ ਇਹ ਹਾਲ ਸੀਗਾ ਵੀ ਜਿਹੜੇ ਪੇਰੈਂਟਸ ਸੀਗੇ ਜਾਂ ਜਿੰਨੇ ਵੀ ਉੱਥੇ ਮਤਲਬ ਬਜ਼ੁਰਗ ਤੋਂ ਲੈ ਕੇ ਬੱਚੇ ਤੱਕ, ਉਹ ਜਦੋਂ ਧੀਆਂ ਜਿੱਤੀਆਂ ਆਪਣੀਆਂ ਔਰ ਇਹ ਮੱਥੇ ਨੂੰ ਹੱਥ ਲਾ ਰਹੇ ਸੀ, ਗਰਾਊਂਡ ਨੂੰ ਹੱਥ ਲਾ ਰਹੇ ਸੀ, ਕਿਉਂਕਿ ਵਰਲਡ ਕੱਪ ਆਪਾਂ ਪਹਿਲੀ ਵਾਰੀ ਜਿੱਤਿਆ ਹੈਗਾ। ਔਰ ਜਿੱਥੋਂ ਤੱਕ ਕੁੜੀਆਂ ਦਾ ਸਵਾਲ ਹੈਗਾ, ਮੈਂ ਕਹਿੰਦੀ ਬੱਚੇ ਇੰਨੇ ਮਿਹਨਤੀ ਨੇਗੇ ਔਰ ਮਾਂ-ਬਾਪ ਨੂੰ ਵੀ ਇਹਨਾਂ ਫਖਰ ਮਹਿਸੂਸ ਹੁੰਦਾ ਹੈਗਾ, ਕਿਉਂਕਿ ਕਹਿਣ ਨੂੰ ਹੁੰਦਾ ਜੀ, ਮਤਲਬ ਜਿਵੇਂ ਆਪਾਂ ਕਹਿੰਦੇ ਆ ਵੀ ਅੱਗੇ ਆਪਣੇ ਸਮਾਜ ਦੇ ਵਿੱਚ ਸੀ ਵੀ ਨਹੀਂ ਜੀ ਕੁੜੀਆਂ ਨੂੰ ਆਹ ਨਾ ਕਰੋ, ਕਿਉਂਕਿ ਸਾਨੂੰ ਵੀ ਬੜੀਆਂ ਸਮੱਸਿਆਵਾਂ ਆਈਆਂ ਜਦੋਂ ਬੱਚੇ ਛੋਟੇ ਸੀ, ਤੁਹਾਨੂੰ ਪਤਾ ਹੀ ਆਪਣੇ ਸਮਾਜ ਦਾ। ਪਰ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਆ ਵੀ ਕਦੇ ਵੀ ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ। ਜਿਵੇਂ ਅੱਜ ਹਰਲੀਨ ਨੇ, ਅਮਨਜੋਤ ਨੇ, ਪੂਰੀ ਇੰਡੀਆ ਟੀਮ ਨੇ, ਹਰਮਨ ਨੇ ਆਪਣਾ ਸਾਡਾ ਸਿਰ ਉੱਚਾ ਕੀਤਾ ਹੈਗਾ, ਆਪਾਂ ਵੀ ਆਪਣੀਆਂ ਸਾਰੀਆਂ ਧੀਆਂ ਨੂੰ, ਜਿਸ ਤਰ੍ਹਾਂ ਕਹਿੰਦੇ ਨੇ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਬਿਲਕੁਲ ਸਹੀ ਗੱਲ ਹੈ ਜੀ। ਪੁੱਤ ਤਾਂ ਜ਼ਮੀਨਾਂ ਨੂੰ ਪੈ ਜਾਂਦੇ ਨੇ, ਧੀਆਂ ਹਮੇਸ਼ਾ ਦੁੱਖ ਵੰਡਾਉਂਦੀਆਂ ਨੇ। ਔਰ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਬਹੁਤ ਜ਼ਿਆਦਾ ਜਿੱਦਣ ਦੀ ਵੀ ਆਪਣੀ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ, ਔਰ ਇਹਨਾਂ ਨੇ ਇੰਨਾ ਜ਼ਿਆਦਾ, ਸਾਡੇ ਮੀਤ ਹੇਅਰ ਜੀ ਖੜੇ ਨੇ, ਚੀਮਾ ਸਾਹਿਬ ਖੜੇ ਨੇ, ਇੰਨਾ ਜ਼ਿਆਦਾ ਇਹਨਾਂ ਨੇ ਮਤਲਬ ਆਪਣਾ ਖੇਡਾਂ ਨੂੰ ਪ੍ਰਮੋਟ ਕੀਤਾ। ਜਦੋਂ ਸਾਡੇ ਪਹਿਲਾਂ ਅਸੀਂ ਜਿੱਤ ਕੇ ਆਏ ਸੀਗੇ, ਉਦੋਂ ਸਭ ਤੋਂ ਪਹਿਲਾਂ ਆਪਣੀ ਸਰਕਾਰ ਸੀ ਵੀ ਜਿਨ੍ਹਾਂ ਨੇ ਸਾਰਾ ਨਾਮ ਦਿੱਤਾ ਹੈਗਾ ਔਰ ਇੰਨਾ ਪਲੇਅਰਾਂ ਦਾ ਉਹ ਕਰਿਆ ਹੈਗਾ। ਉਸ ਦਿਨ ਮਾਨ ਸਾਹਿਬ ਨੇ, ਤੁਸੀਂ ਦੇਖੋ ਵੀ ਇੰਨਾ ਬਿਜੀ ਹੁੰਦੇ ਹੋਏ ਔਰ ਬਕਾਇਦਾ ਵੀਡੀਓ ਕਾਲ ਕੀਤੀ ਹੈਗੀ ਆ। ਹੁਣ ਜਿਸ ਤਰ੍ਹਾਂ ਮੋਦੀ ਜੀ ਨੇ, ਉਹਨਾਂ ਨੇ ਬੁਲਾ ਕੇ ਬਹੁਤ ਰਿਸਪੈਕਟ ਦਿੱਤੀ ਆ। ਮੈਂ ਸਾਰੇ ਮਤਲਬ ਆਪਣੇ ਸਮਾਜ ਨੂੰ, ਸਾਰਿਆਂ ਨੂੰ ਆਪਣੀ ਤਰਫ ਤੋਂ ਤਹਿ ਦਿਲੋਂ ਕਹਿੰਦੀ ਆ ਵੀ ਇਹ ਬਹੁਤ ਮਤਲਬ ਖੁਸ਼ੀ ਦੇ ਪਲ ਨੇਗੇ, ਔਰ ਅਸੀਂ ਇੰਨਾ ਮਤਲਬ ਸਾਰਿਆਂ ਦਾ, ਖਾਸ ਕਰ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀਆਂ ਧੀਆਂ ਨੂੰ ਇੰਨਾ ਮਾਣ ਬਖਸ਼ਿਆ।
आज कैसा सेलिब्रेशन रहने वाला है?
ਆਹ ਦੇਖੋ ਜੀ, ਸਾਰੇ ਖੜੇ ਆ, ਬਹੁਤ ਸੈਲੀਬ੍ਰੇਸ਼ਨ ਹੈ, ਹੋਣਾ ਵੀ ਚਾਹੀਦਾ ਸਰ।